ਕਿੰਨੀਆਂ ਬੱਕਰੀਆਂ ਤੁਸੀਂ ਜਿਹੜਾ ਇੱਥੇ ਫਾਰਮ ਦੇ ਵਿੱਚ ਰੱਖੀਆਂ ਹੋਈਆਂ ਨੇ? ਕਿਵੇਂ ਜਿਹੜਾ ਮੇਨਟੇਨ ਕਰਦੇ ਹੋ ਪੜ੍ਹਾਈ ਵੀ ਨਾਲ ਤੇ ਨਾਲ ਫਾਰਮਿੰਗ ਦਾ ਵੀ ਕੰਮ ਕਰਨਾ?
ਪੜ੍ਹਾਈ ਨੂੰ ਵੀ ਟਾਈਮ ਦਿੰਦੇ ਹਾਂ ਅਤੇ ਫਾਰਮਿੰਗ 'ਚ ਵੀ ਟਾਈਮ ਦਿੰਦੇ ਹਾਂ, ਆਪਣਾ ਬੈਲੈਂਸ ਕਰਕੇ ਚੱਲਦੇ ਹਾਂ।
ਪ੍ਰੋਗਰਾਮ ਆਓ ਗੱਲਾਂ ਕਰੀਏ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਉਹ ਦੋ ਚਿਹਰੇ ਮੌਜੂਦ ਹੋਣਗੇ। ਬੇ- ਬੇਸ਼ੱਕ ਉਮਰ ਬਹੁਤ ਛੋਟੀ ਹੈ ਪਰ ਜਜ਼ਬਾ ਬਹੁਤ ਹੈ। ਛੋਟੀ ਉਮਰ ਦੇ ਵਿੱਚ ਮੰਨਤ ਤੇ ਏਕਨੂਰ ਨੇ ਇੰਨਾ ਵੱਡਾ ਨਾਮ ਕਮਾਇਆ, ਯਾਨੀ ਕਿ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਕੀ ਜਿਹੜੇ ਲੋਕ ਨੇ ਉਹ ਦੇਖਣ ਵਾਸਤੇ ਆਉਂਦੇ ਨੇ, ਯਾਨੀ ਕਿ Goat farming ਦੇ ਵਿੱਚ ਇੱਕ ਵੱਖਰੀ ਜਿਹੜੀ ਹੈ ਪਛਾਣ ਆ ਉਹ ਬਣਾਈ ਹੈ। ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਜੁਨਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਦੱਸਿਆ ਜਾਵੇ ਤੁਹਾਡੀ ਜੀਵਨ ਦੀ ਸ਼ੁਰੂਆਤ ਕਿਵੇਂ ਹੋਈ? ਬੜੀ ਛੋਟੀ ਉਮਰ ਹੈ, ਇਹ ਇਸ ਲਾਈਨ ਦੇ ਵਿੱਚ ਕਿਵੇਂ ਜਿਹੜਾ ਤੁਸੀਂ ਜਿਹੜਾ ਫਾਰਮਿੰਗ ਦਾ ਕੰਮ ਸ਼ੁਰੂ ਕੀਤਾ?
ਮੇਰਾ ਨਾਮ ਮੰਨਤ ਮਹਿਮੀ ਹੈ ਜੀ। ਜਦੋਂ ਅਸੀਂ ਅੱਜ ਤੋਂ ਤਕਰੀਬਨ ਸਾਢੇ ਕੁ ਚਾਰ ਸਾਲ ਪਹਿਲਾਂ ਅਸੀਂ ਇਸ ਕਿੱਤੇ ਦੀ ਸ਼ੁਰੂਆਤ ਕੀਤੀ।
ਹੂੰ
ਅਸੀਂ ਇੱਕ ਬੱਕਰੀ ਆਪਣੇ ਪਰਸਨਲ ਯੂਜ਼ ਵਾਸਤੇ ਲੈ ਕੇ ਆਏ ਸੀ ਘਰੇ। ਬੇਸਿਕਲੀ ਸਾਡੀ ਦੋਨਾਂ ਦੀ ਸਿਹਤ ਨਹੀਂ ਠੀਕ ਸੀ, ਥੋੜ੍ਹੀ ਜਿਹੀ ਵੀਕਨੈਸ ਵਗੈਰਾ ਜਿਵੇਂ ਆਮ ਤੌਰ 'ਤੇ ਬੱਚਿਆਂ 'ਚ ਦੇਖਣ ਨੂੰ ਮਿਲਦੀ ਹੈ, ਉਵੇਂ ਦਾ ਸੀਗਾ ਕਹਾਣੀ ਥੋੜ੍ਹੀ ਜਿਹੀ।
ਹੂੰ
ਕਿਸੇ ਨੇ ਪਾਪਾ ਨੂੰ ਸਲਾਹ ਦਿੱਤੀ ਵੀ ਤੁਸੀਂ ਆਪਣੇ ਬੱਚਿਆਂ ਨੂੰ ਬੱਕਰੀ ਦਾ ਦੁੱਧ ਪਿਲਾਓ। ਤਾਂ ਉਸ ਟਾਈਮ ਅਸੀਂ ਪਟਿਆਲੇ ਦੇ ਵਿੱਚ ਹੁਣ ਰਹਿੰਦੇ ਹਾਂ, ਤਾਂ ਪਟਿਆਲੇ ਦੇ ਵਿੱਚ ਬੱਕਰੀ ਦਾ ਦੁੱਧ ਮਿਲਣਾ ਆਲਮੋਸਟ ਇੰਪੋਸੀਬਲ ਹੈ। ਤਾਂ ਅਸੀਂ ਇੱਕ ਬੱਕਰੀ ਹੀ ਲਿਆਉਣ ਦਾ ਫੈਸਲਾ ਕੀਤਾ। ਤਾਂ ਅਸੀਂ ਇੱਕ ਬੱਕਰੀ ਲਿਆਂਦੀ, ਘਰ ਦੀ ਤੀਸਰੀ ਮੰਜ਼ਿਲ 'ਤੇ ਰੱਖੀ ਅਤੇ ਉਹਦੇ ਨਾਲ ਅਸੀਂ ਮਤਲਬ ਟਾਈਮ ਸਪੈਂਡ ਕਰਨਾ ਸ਼ੁਰੂ ਕਰਤਾ।
ਹੂੰ
ਫਿਰ ਅਸੀਂ ਉਹਦਾ ਦੁੱਧ ਪੀਤਾ। ਫਿਰ ਦੁੱਧ ਤੋਂ ਜਦੋਂ ਸਾਨੂੰ ਰਿਜ਼ਲਟਸ ਮਿਲੇ ਤਾਂ ਗੁਆਂਢੀਆਂ ਨੂੰ ਵੀ ਪਤਾ ਲੱਗ ਗਿਆ, ਉਹਨਾਂ ਨੇ ਮੰਗਿਆ, ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਕੀ ਚਾਰਜਿਸ ਲਓਗੇ। ਤਾਂ ਐਂਡ ਉਸ ਤੋਂ ਬਾਅਦ ਅਸੀਂ ਫਿਰ ਬਿਜ਼ਨਸ ਦੇ ਰੂਪ ਵਿੱਚ ਇਹਨੂੰ ਲੈ ਕੇ ਆਏ।
ਹੂੰ ਮੰਨਤ ਤੇ ਏਕਨੂਰ ਦੋਨੇ ਤੁਸੀਂ ਸਕੀਆਂ ਭੈਣਾਂ ਹੋ। ਸ਼ੁਰੂਆਤ ਕਿਹਨੇ ਕੀਤੀ ਸੀ, ਮੰਨਤ ਨੇ ਕੀਤੀ ਸੀ ਕਿ ਏਕਨੂਰ ਨੇ ਕੀਤੀ ਸੀ?
ਘਰ 'ਚ ਜਿਹੜੀ ਬੱਕਰੀ ਸੀ ਉਹ ਤਾਂ ਚਲੋ ਸਲਾਹ ਦੇ ਨਾਲ ਆਈ ਹੈ ਸਭ ਦੀ, ਪਰ ਇਸ ਨੂੰ ਐਜ਼ ਅ ਬਿਜ਼ਨਸ ਸੋਚਣਾ ਪਹਿਲਾਂ ਮੇਰੇ ਦਿਮਾਗ ਵਿੱਚ ਆਇਆ। ਮੈਂ ਇਹਨਾਂ ਨਾਲ ਡਿਸਕਸ ਕੀਤਾ, ਫਿਰ ਅਸੀਂ ਦੋਹਾਂ ਨੇ ਫੈਮਿਲੀ ਨਾਲ ਡਿਸਕਸ ਕੀਤਾ।
ਹੂੰ ਤੇ ਉਸ ਤੋਂ ਬਾਅਦ ਫਿਰ ਕਿਵੇਂ ਜਿਹੜਾ ਤੁਸੀਂ ਸਟਾਰਟਿੰਗ ਦੇ ਵਿੱਚ ਜਦੋਂ ਬੱਕਰੀ ਲੈ ਕੇ ਆਏ, ਕਹਿੰਦੇ ਬੜਾ ਔਖਾ ਜਿਹੜਾ ਫਾਰਮਿੰਗ ਦਾ ਕੰਮ ਹੁੰਦਾ, ਫਿਰ ਤੁਸੀਂ ਕਿਵੇਂ ਸਟਾਰਟ ਕਿਵੇਂ ਕੀਤਾ ਸਟਾਰਟਿੰਗ ਦੇ ਵਿੱਚ, ਹੌਲੀ ਹੌਲੀ ਫਿਰ ਇਸ ਲਾਈਨ ਦੇ ਵਿੱਚ ਕਿਵੇਂ ਅੱਗੇ ਵਧਦੇ ਗਏ?
ਸਟਾਰਟਿੰਗ ਦੇ ਵਿੱਚ ਜਿਵੇਂ ਅਸੀਂ ਤੁਹਾਨੂੰ ਦੱਸਿਆ ਵੀ ਇੱਕ ਬੱਕਰੀ ਤੋਂ ਸ਼ੁਰੂ ਕੀਤਾ, ਤਾਂ ਜਿਹੜਾ Goat farming ਦਾ ਬਿਜ਼ਨਸ ਆ, ਉਹ ਸਾਡੇ ਲਈ ਇੱਕ ਨਵਾਂ ਸੀ।
ਹੂੰ
ਸਾਨੂੰ ਮਤਲਬ ਪੁਰਾਣੇ ਬਜ਼ੁਰਗਾਂ, ਸਾਡੇ ਪੁਰਾਣੇ ਬਜ਼ੁਰਗ ਸੀ, ਉਹ ਇਹ ਕੰਮ 'ਚ ਨਹੀਂ ਸੀ। ਤਾਂ ਸਭ ਤੋਂ ਪਹਿਲਾਂ ਸਾਡੇ ਮਦਰ ਨੇ ਟ੍ਰੇਨਿੰਗ ਲਈ ਜਿਹੜੀ ਮਿਲਦੀ ਹੈ ਸਰਕਾਰ ਵੱਲੋਂ, ਉਹ ਲਈ।
ਹੂੰ
ਫਿਰ ਉਹਨਾਂ ਤੋਂ ਅਸੀਂ ਸਿੱਖਿਆ, ਜਿਵੇਂ ਹੁਣ ਘਰ ਦੇ ਵਿੱਚ ਬੜੇ ਬੱਚਿਆਂ ਨੂੰ ਸਿਖਾ ਦਿੰਦੇ ਨੇ, ਅਸੀਂ ਸਿੱਖਿਆ। ਹੌਲੀ ਹੌਲੀ ਅਸੀਂ ਮਿਲਕਿੰਗ ਕਰਨੀ ਸਿੱਖੀ, ਦੁੱਧ ਕੱਢਣਾ, ਧਾਰਾਂ ਚੋਣਾ ਸਿੱਖੀਆਂ, ਡਿਲੀਵਰੀ ਕਿਵੇਂ ਕਰਵਾਉਂਦੇ ਹੈ, ਬੱਚਿਆਂ ਦਾ ਖਿਆਲ ਕਿਵੇਂ ਰੱਖਦੇ ਹੈ। ਫਿਰ ਹੁਣ ਇਹ ਚਾਰ ਸਾਲ ਦੀ ਜਰਨੀ ਵਿੱਚ ਇੰਨਾ ਐਕਸਪੀਰੀਅੰਸ ਹੋ ਚੁੱਕਿਆ ਸਾਨੂੰ ਵੀ ਅਸੀਂ ਇੱਕ ਟ੍ਰੇਨਰ ਬਣ ਸਕਦੇ ਹਾਂ, Goat farming ਦੇ ਵਿੱਚ ਟ੍ਰੇਨਿੰਗ ਦਿੰਦੇ ਹਾਂ।
ਹੂੰ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਤੁਸੀਂ ਵੀ ਇਹਨਾਂ ਦੇ ਨਾਲ ਜਿਹੜਾ ਹੱਥ ਵਟਾਉਂਦੇ ਸੀ, ਤਾਂ ਤੁਸੀਂ ਜਿਹੜਾ ਇਹਨਾਂ ਤੋਂ ਸਿੱਖਿਆ ਕੁਛ ਵੀ ਜਾਂ ਫਿਰ ਤੁਸੀਂ ਜਦੋਂ ਟ੍ਰੇਨਿੰਗ ਲੈਂਦੇ ਸੀ ਤਾਂ ਉਸ 'ਤੇ ਉਸ ਦੇ ਦੌਰਾਨ ਜਿਹੜਾ ਅੱਗੇ ਜਿਹੜਾ ਕੰਮ ਵਧਾਇਆ ਆਪਣਾ? ਅਤੇ ਹੁਣ ਤੱਕ ਕਿੰਨੀਆਂ ਕਿੰਨੀਆਂ ਬੱਕਰੀਆਂ ਤੁਸੀਂ ਜਿਹੜਾ ਇੱਥੇ ਫਾਰਮ ਦੇ ਵਿੱਚ ਰੱਖੀਆਂ ਹੋਈਆਂ ਨੇ? ਓਕੇ, ਅਤੇ ਕਿਵੇਂ ਸਵੇਰ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ ਬੱਕਰੀਆਂ ਦੀ? ਕਿਉਂਕਿ ਤੁਸੀਂ ਪੜ੍ਹਾਈ ਵੀ ਦੋਨੇ ਇਕੱਠੀ ਕਰਦੇ ਹੋ, ਅਤੇ ਫਿਰ ਸ਼ ਸਵੇਰ ਦੀ ਸ਼ੁਰੂਆਤ ਕਿਵੇਂ ਹੁੰਦੀ ਹੈ? ਕਿਉਂਕਿ ਕਹਿੰਦੇ ਇਹਦੀ ਕੇਅਰ ਵੀ ਬਹੁਤ ਕਰਨੀ ਪੈਂਦੀ ਹੈ, ਕਿਉਂਕਿ ਗਰਮੀ ਵੀ ਬਹੁਤ ਹੈ, ਗਰਮੀਆਂ ਦੇ ਵਿੱਚ ਗਰਮੀ ਦਾ ਧਿਆਨ ਰੱਖਣਾ ਪੈਂਦਾ, ਸਰਦੀ ਦੇ ਵਿੱਚ ਸਰਦੀ ਦਾ ਧਿਆਨ ਰੱਖਣਾ ਪੈਂਦਾ। ਫਿਰ ਕਿਵੇਂ ਕੇਅਰ ਕਿਵੇਂ ਹੁੰਦੀ ਹੈ, ਕਿਵੇਂ ਜਿਹੜਾ ਮੇਨਟੇਨ ਕਰਦੇ ਹੋ ਪੜ੍ਹਾਈ ਵੀ ਨਾਲ ਅਤੇ ਨਾਲ ਫਾਰਮਿੰਗ ਦਾ ਵੀ ਕੰਮ ਕਰਨਾ?
ਅਸੀਂ ਮਤਲਬ ਫਾਰਮਿੰਗ ਨੂੰ ਬਹੁਤ, ਜਿਵੇਂ ਪੜ੍ਹਾਈ ਨੂੰ ਵੀ ਟਾਈਮ ਦਿੰਦੇ ਹਾਂ ਅਤੇ ਫਾਰਮਿੰਗ 'ਚ ਵੀ ਟਾਈਮ ਦਿੰਦੇ ਹਾਂ, ਆਪਣਾ ਬੈਲੈਂਸ ਕਰਕੇ ਚੱਲਦੇ ਹਾਂ। ਸਵੇਰੇ ਜਿਵੇਂ ਹੁਣ ਸਾਡਾ ਫਾਰਮ ਆ, ਸਾਡੇ ਘਰ ਤੋਂ ਘੱਟੋ ਘੱਟ ਨੌ ਦਸ ਕਿਲੋਮੀਟਰ ਦੂਰ ਹੈ।
ਹੂੰ
ਅਸੀਂ ਸਵੇਰੇ ਜਲਦੀ ਉੱਠ ਕੇ ਫਾਰਮ 'ਤੇ ਆਉਂਦੇ ਹੁੰਦੇ ਹਾਂ, ਫਾਰਮ ਦੀ ਸਫਾਈ ਕਰਨ 'ਚ ਹੈਲਪ ਕਰਾਉਂਦੇ ਹਾਂ। ਵੈਸੇ ਅਸੀਂ ਉੱਥੇ ਇੱਕ ਕੇਅਰ ਟੇਕਰ ਰੱਖੇ ਹੋਏ ਹੈ ਜੋ ਮਤਲਬ ਚੌਵੀ ਘੰਟੇ ਉੱਥੇ ਰਹਿੰਦੇ ਹੈ, ਪਰ ਅਸੀਂ ਫਿਰ ਵੀ ਸਵੇਰੇ ਰੋਜ਼ ਆਉਂਦੇ ਹਾਂ, ਮਿਲਕਿੰਗ ਕਰਕੇ ਲੈ ਕੇ ਜਾਂਦੇ ਹਾਂ ਪਟਿਆਲੇ ਅਰਬਨ ਏਰੀਏ ਦੇ ਵਿੱਚ, ਉਹ ਮਿਲਕ ਸੈੱਲ ਕਰਦੇ ਹਾਂ। ਉਸ ਤੋਂ ਬਾਅਦ ਗੋਟਸ ਦੀ ਕੇਅਰ ਕਰਦੇ ਹਾਂ ਵੀ ਕੋਈ ਦੇਖਦੇ ਹਾਂ ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ, ਜਾਂ ਫਿਰ ਗਰਮੀ, ਹੁਣ ਜਿਵੇਂ ਗਰਮੀ ਚੱਲ ਰਹੀ ਹੈ ਤਾਂ ਪੱਖੇ ਵਗੈਰਾ ਅਸੀਂ ਆਪਣੇ ਫਾਰਮ ਦੇ ਵਿੱਚ ਫੋਗਰਸ ਲਗਾ ਰੱਖੇ ਨੇ ਜੋ ਕਿ ਸ਼ੈੱਡ ਦਾ ਟੈਂਪਰੇਚਰ ਡਾਊਨ ਕਰਦੇ ਨੇ। ਉਹਦਾ ਇਹ ਸਾਰਿਆਂ ਦੀ ਮੈਨੇਜਮੈਂਟ ਦੇਖ ਕੇ ਫਿਰ ਅਸੀਂ ਆ ਕੇ ਫਿਰ ਸਵੇਰੇ ਸਵੇਰੇ ਉਸ ਤੋਂ ਬਾਅਦ ਸਕੂਲ ਜਾਂਦੇ ਹਾਂ। ਉਸ ਤੋਂ ਬਾਅਦ ਸਾਰਾ ਦਿਨ ਕਿਤੇ ਫਾਰਮ ਦਾ ਕੰਮ ਹੁੰਦਾ ਆ, ਫਿਰ ਸਕੂਲ ਦਾ ਕੰਮ, ਇੱਦਾਂ ਸਾਰਾ ਦਿਨ ਲੰਘਦਾ।
ਫਿਰ ਤੁਹਾਡੇ ਸਟੂਡੈਂਟ, ਤੁਹਾਡੇ ਜਿਹੜੇ ਸਾਥੀ ਹੋਣਗੇ, ਉਹ ਵੀ ਤੁਹਾਡੇ ਕੋਲ ਆਉਂਦੇ ਹੋਣਗੇ ਦੇਖਣ ਵਾਸਤੇ ਵੀ ਹਾਂ ਤੁਸੀਂ ਜਿਹੜਾ ਇਹ ਕੰਮ ਕਰ ਰਹੇ ਹੋ, ਅਤੇ ਫਿਰ ਕਿੰਨੇ ਕੁ ਲੋਕ ਡੇਲੀ ਜਿਹੜਾ ਉਹ ਦੇਖਣ ਵਾਸਤੇ ਆ ਜਾਂਦੇ ਨੇ ਤੁਹਾਡੇ ਕੋਲ?
ਹੂੰ ਤੇ ਫਿਰ ਕਿੰਨੇ ਕੀ ਇੱਕ ਬੱਕਰੀ ਦੀ ਗੱਲ ਕੀਤੀ ਜਾਵੇ, ਕਿੰਨਾ ਕੁ ਦੁੱਧ ਦਿੰਦੀ ਆ? ਹੁਣ ਤੱਕ ਕਿੰਨੀਆਂ ਕੁ ਬੱਕਰੀਆਂ ਦੇ ਕੋਲ ਹੈਗੀਆਂ ਨੇ ਜਿਹੜੀਆਂ ਇਹ ਅੱਗੇ ਜਿ- ਜਿਨ੍ਹਾਂ ਦਾ ਬੇਸ 'ਤੇ ਤੁਹਾਡਾ ਕੰਮ ਚੱਲ ਰਿਹਾ ਉਹ? ਇੰਨੀ ਛੋਟੀ ਉਮਰ ਦੇ ਵਿੱਚ ਇੰਨਾ ਵੱਡਾ ਪ੍ਰੋਜੈਕਟ ਲਾਉਣਾ, ਕਦੇ ਮਨ ਦੇ ਵਿੱਚ ਆਇਆ ਨਹੀਂ ਵੀ ਹਾਂ ਅੱਜ ਮੈਨੂੰ ਦੁਨੀਆ ਦੇ ਵਿੱਚ ਦੋ ਲੋਕ ਦੇਖਣ ਵਾਸਤੇ ਆ ਰਹੇ ਨੇ, ਮੀਡੀਆ ਵੀ ਲਗਾਤਾਰ ਤੁਹਾਡੀ ਜਿਹੜਾ ਕਵਰੇਜ ਕਰ ਰਿਹਾ, ਕਦੇ ਮਨ ਦੇ ਵਿੱਚ ਉਨੀ ਉਹ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇੱਕ ਬੱਕਰੀ ਜਦੋਂ ਪਾਲੀ ਤਾਂ ਉਸ ਤੋਂ ਬਾਅਦ ਇੰਨੀਆਂ ਬੱਕਰੀਆਂ ਹੋ ਗਈਆਂ ਤਾਂ ਮੇਰਾ ਤਾਂ ਨਾਮ ਹੀ ਬਣ ਗਿਆ, ਵੀ ਉਹ ਮਨ ਦੇ ਵਿੱਚ ਉਹ ਇੱਕ ਬੱਕਰੀ ਨੇ ਇੰਨਾ ਨਾਮ ਕਮਾਤਾ, ਕਦੇ ਉਹ ਬੱਕਰੀ ਸੰਭਾਲ ਜਦੋਂ ਮਿਲਦੇ ਹੋ ਬੱਕਰੀ ਨੂੰ ਕਿੱਦਾਂ ਕਿੱਦਾਂ ਮਹਿਸੂਸ ਹੁੰਦਾ?
ਐਕਚੁਅਲੀ ਜਿਹੜੀ ਉਹ ਇੱਕ ਬੱਕਰੀ ਸੀ, ਉਹ ਕ੍ਰੋਸ ਬਰੀਡ ਦੇ ਵਿੱਚ ਸੀ, ਤਾਂ ਅਸੀਂ ਉਸਨੂੰ ਸੈੱਲ ਕਰਤਾ ਸੀ, ਅਸੀਂ ਵੇਚਤਾ ਸੀ।
ਓਕੇ। ਓਕੇ।
ਅਸੀਂ ਉਹਦਾ ਨਾਮ ਗੋਰੀ ਰੱਖਿਆ ਹੋਇਆ ਸੀ, ਸਾਨੂੰ ਹਾਲੇ ਤੱਕ ਯਾਦ ਹੈ ਕਿਉਂਕਿ ਉਹਦੇ ਕਰਕੇ ਸਾਨੂੰ ਇੰਨੀ ਪ੍ਰਸਿੱਧੀ ਮਿਲੀ। ਪਰ ਅੱਗੇ ਜਾ ਕੇ ਜਦੋਂ ਅਸੀਂ ਹੋਰ ਬਰੀਡ ਖਰੀਦੀ, ਉਹਨਾਂ 'ਤੇ ਕੰਮ ਕੀਤਾ, ਅਸੀਂ ਬਹੁਤ ਮਿਹਨਤ ਕੀਤੀ ਹੈ, ਮਤਲਬ ਖੁਦ ਕੰਮ ਕੀਤਾ ਸਾਰਾ ਅਤੇ ਖੁਦ ਸਿੱਖਿਆ, ਤਾਂ ਐਂ ਲੱਗਦਾ ਜਿਵੇਂ ਹੁਣ ਜੋ ਵੀ ਮਿਲਦਾ ਵੀ ਮਿਹਨਤ ਦਾ ਫਲ ਹੁੰਦਾ।
ਹੂੰ
ਤਾਂ ਹੁਣ ਜਿੰਨੀ ਵੀ ਪ੍ਰਸਿੱਧੀ ਮਿਲ ਰਹੀ ਹੈ, ਅਸੀਂ ਉਸ ਤੋਂ ਹੋਰ ਮੋਟੀਵੇਟ ਹੋ ਕੇ ਹੋਰ ਅੱਗੇ ਕੰਮ ਕਰਨਾ ਚਾਹੁੰਦੇ ਹਾਂ।
ਹੂੰ ਕਿਹੜੀ ਕਿਹੜੀ ਨਸਲਾਂ ਦੀ ਤੁਹਾਡੇ ਕੋਲ ਖਾਸ ਤੌਰ 'ਤੇ ਜਿਹੜੀਆਂ ਨੇ ਬੱਕਰੀਆਂ ਨੇ? ਕਿਉਂਕਿ ਜ਼ਿਆਦਾਤਰ ਮੈਨੂੰ ਲੱਗਾ ਤੁਹਾਨੂੰ ਸਾਰੇ ਨਸਲਾਂ ਦੀ ਪ੍ਰੋਪਰ ਜਿਹੜੀ ਜਾਣਕਾਰੀ ਆ ਹੋ ਚੁੱਕੀ ਹੋਊਗੀ। ਹੁਣ ਤਾਂ ਅੱਗੇ ਵੀ ਜਿਹੜਾ ਤੁਹਾਨੂੰ ਜਦੋਂ ਕੈਂਪ ਵਗੈਰਾ ਲੱਗਦੇ ਨੇ ਤਾਂ ਤੁਸੀਂ ਉੱਥੇ ਜਾਂਦੇ ਵੀ ਹੋਵੋਗੇ ਤਾਂ ਹੋਰ ਜਾਣਕਾਰੀ ਵੀ ਮਿਲਦੀ ਹੈ ਤੁਹਾਨੂੰ। ਅਤੇ ਤੁਹਾਡੇ ਕੋਲ ਕਿਹੜੀ ਕਿਹੜੀ ਬਰੀਡ ਦੀਆਂ ਨੇ?
ਸਾਡੇ ਕੋਲ ਸਿਰਫ ਸਾਨਨ ਬਰੀਡ ਹੈ, ਜੋ ਕਿ ਇਹਨਾਂ ਨੇ ਦੱਸਿਆ ਵੀ ਸਵਿਟਜ਼ਰਲੈਂਡ ਦੀ ਬਰੀਡ ਆ।
ਹਾਂ।
ਐਕਚੁਅਲੀ ਹੈ ਉਹ ਬਾਹਰ ਦੀ ਬਰੀਡ ਹੈ, ਪਰ ਆਪਣੇ ਜਿਹੜੇ ਮਹਾਤਮਾ ਗਾਂਧੀ ਨੇ ਉਹ ਇੰਡੀਆ ਦੇ ਵਿੱਚ ਲੈ ਕੇ ਆਏ ਸੀ, ਤਾਂ ਇੰਡੀਆ ਦੇ ਵਿੱਚ ਇਹ ਬਰੀਡ ਸਾਂਭੀ ਹੋਈ ਹੈ, ਪਰ ਬਹੁਤ ਘੱਟ ਹੈ, ਬਹੁਤ ਹੀ ਘੱਟ ਬਰੀਡ ਹੈ ਇਹ।
ਓਕੇ।
ਇਹਦੀ ਜਿਹੜੀ ਸਟੋਕਸ ਨੇ ਉਹ ਬਹੁਤ ਘੱਟ ਨੇ, ਮਤਲਬ ਇੰਨੀ ਜਲਦੀ ਜਲਦੀ ਮਿਲਦੀ ਨਹੀਂ ਹੈ।
ਹੂੰ
ਤਾਂ ਅਸੀਂ ਵੀ ਮਤਲਬ ਸਾਨੂੰ ਸਾਢੇ ਚਾਰ ਸਾਲ ਹੋ ਗਏ ਫਾਰਮਿੰਗ ਦੇ ਬਿਜ਼ਨਸ ਦੇ ਵਿੱਚ, ਤਾਂ ਅਸੀਂ ਬਹੁਤ ਮੁਸ਼ਕਿਲ ਨਾਲ ਬਰੀਡ ਇਕੱਠੀ ਕੀਤੀ ਹੈ ਦੂਰੋਂ ਦੂਰੋਂ ਇੰਡੀਆ ਦੇ ਵਿੱਚੋਂ। ਤਾਂ ਹੁਣ ਅਸੀਂ ਬਰੀਡ ਸੈੱਲ ਕਰਦੇ ਹਾਂ, ਅਤੇ ਜਿਹੜੀ ਅਸੀਂ ਬਰੀਡ ਇਕੱਠੀ ਕਰੀ ਆ, ਉਹ ਸਾਨੂੰ ਇਕੱਠਾ ਕਰਨ 'ਚ ਜਿਵੇਂ ਹੁਣ ਆਪਾਂ ਪਹਿਲਾਂ ਲੈ ਲਈਏ ਕੋਈ ਬਰੀਡ, ਤਾਂ ਆਪਾਂ ਨੂੰ ਇੰਨੀ ਜਾਣਕਾਰੀ ਨਹੀਂ ਹੁੰਦੀ ਵੀ ਉਹ ਪਿਓਰ ਹੈ ਕਿ ਕ੍ਰੋਸ ਹੈ।
ਹੂੰ
ਸਾਨੂੰ ਵੀ ਐਵੇਂ ਮਤਲਬ ਜਾਣਕਾਰੀ ਨਹੀਂ ਸੀ, ਤਾਂ ਅੱਗੇ ਜਾ ਜਾ ਕੇ ਸਾਨੂੰ ਪਤਾ ਲੱਗ ਗਿਆ ਵੀ ਪਿਓਰ ਬਰੀਡ ਕਿਹੜੀ ਹੁੰਦੀ ਹੈ ਅਤੇ ਮਿਕਸ ਕਿਹੜੀ ਹੁੰਦੀ ਹੈ।
ਹੂੰ ਤੁਹਾਡੇ ਤੋਂ ਕੋਲ ਕੋਈ ਸਿੱਖ ਕੇ ਅੱਗੇ ਜਿਹੜਾ ਕੋਈ ਕੰਮਕਾਰ ਕਰ ਰਿਹਾ? ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਹਾਂ ਵੀ ਲਗਾਤਾਰ ਸਾਡੇ ਕੋਲ ਜਿਹੜਾ ਲੋਕ ਆਉਂਦੇ ਨੇ ਤਾਂ ਫਾਰਮ ਦੇ ਵੀ ਵਿਜ਼ਿਟ ਕਰਦੇ ਨੇ, ਉਸ ਤੋਂ ਬਾਅਦ ਲੋਕ ਦੇਖ ਕੇ ਜਾਂਦੇ ਨੇ, ਕਿਉਂਕਿ ਜਦੋਂ ਦੇਖਦੇ ਨੇ ਵੀ ਇੰਨੀ ਛੋਟੀ ਉਮਰ ਦੇ ਵਿੱਚ ਤੁਸੀਂ ਜਿਹੜਾ ਇੰਨਾ ਵੱਡਾ ਵਧੀਆ ਕਾਰੋਬਾਰ ਕਰ ਰਹੇ ਹੋ, ਉਹ ਵੀ ਇੱਕ ਵਿਲੱਖਣ ਤਰੀਕੇ ਦੇ ਨਾਲ ਕਾਰੋਬਾਰ ਕਰ ਰਹੇ ਹੋ, ਤਾਂ ਕਿੰਨੇ ਕੁ ਲੋਕ ਜਿਹੜਾ ਤੁਹਾਡੇ ਤੋਂ ਜਿਹੜਾ ਸਿੱਖ ਕੇ ਜਾਂਦੇ ਨੇ ਵੀ ਹਾਂ ਬਾਕੀ ਆਹ ਦੋ ਲੜਕੀਆਂ ਨੇ ਜਿਹੜਾ ਨਾਮ ਕਮਾਇਆ, ਵੀ ਅਸੀਂ ਵੀ ਇਹਦਾ ਅੱਗੇ ਜਾ ਕੇ ਅਜਿਹਾ ਕੰਮ ਕਰੀਏ ਵੀ ਸਾਡਾ ਵੀ ਜਿਹੜਾ ਨਾਮ ਹੋਵੇ? ਸਰਕਾਰ ਦੇ ਕੋਈ ਪ੍ਰਤੀ ਕੋਈ ਤੁਹਾਡੇ ਕੋਲ ਕੋਈ ਖਾਸ ਤੌਰ 'ਤੇ ਕੋਈ ਨੁਮਾਇੰਦੇ ਵਗੈਰਾ ਆਉਂਦੇ ਹੋਣਗੇ ਜਿਹੜੇ ਇਸ ਵਿਭਾਗ ਦੇ ਨਾਲ ਜੁੜੇ ਹੋਏ ਨੇ, ਕਿ ਉਹ ਵੀ ਤੁਹਾਨੂੰ ਮਿਲਦੇ ਹੋਣਗੇ, ਉਹ ਕਹਿੰਦੇ ਹੋਣਗੇ ਬੜਾ ਜਿਹੜਾ ਸਿੱਖਦੇ ਹੋਣਗੇ ਤੁਹਾਡੇ ਤੋਂ ਵੀ ਹਾਂ, ਕਿਉਂਕਿ ਬੇਸ਼ੱਕ ਉਹਨਾਂ ਕੋਲ ਸਿੱਖਿਆ ਬਹੁਤ ਹੈ, ਉਹ ਤੁਹਾਡੇ ਕੋਲ ਵੀ ਜਾ ਜਦੋਂ ਆਉਂਦੇ ਹੋਣਗੇ ਤਾਂ ਕਹਿੰਦੇ ਹੋਣਗੇ ਵੀ ਇਹ ਅਲੱਗ ਜਿਹਾ ਤੁਸੀਂ ਕੰਮ ਕੀਤਾ, ਤਾਂ ਉਹਨਾਂ ਵਾਸਤੇ ਕੀ ਜਿਹੜਾ ਇੱਕ ਇੱਕ ਮੈਸੇਜ ਲੈ ਕੇ ਆਏ ਹੋ ਤੁਸੀਂ?
ਜਿਹੜੇ ਸਰਕਾਰ ਦੇ ਡਾਕਟਰਸ ਅਪੁਆਇੰਟ ਕੀਤੇ ਹੋਏ ਨੇ ਵੈਟਨਰੀ ਲਾਈਨ ਦੇ ਵਿੱਚ, ਉਹ ਵੀ ਆਉਂਦੇ ਨੇ ਫਾਰਮ 'ਤੇ। ਜਿਵੇਂ ਕਿ ਸਰਕਾਰ ਹਰ ਸਾਲ ਵੈਕਸੀਨੇਸ਼ਨਸ ਦਿੰਦੀ ਹੁੰਦੀ ਹੈ, ਜਿਹੜੇ ਉਹਨਾਂ ਦੇ ਜਿਹੜੇ ਐਨੀਮਲਸ ਦੀ ਟੈਗਿੰਗ ਹੋਈ ਹੋਈ ਹੁੰਦੀ ਹੈ ਅਤੇ ਉਹਨਾਂ ਦੇ ਕੋਲ ਰਜਿਸਟਰ ਹੁੰਦੇ ਨੇ, ਉਹਨਾਂ ਵਾਸਤੇ ਵੈਕਸੀਨੇਸ਼ਨ ਬਣਦੀ ਹੈ, ਜਿਵੇਂ ਐਨੂਅਲ ਲੱਗਦੀ ਹੁੰਦੀ ਹੈ ਉਹਨਾਂ ਨੂੰ। ਉਹ ਆਉਂਦੇ ਨੇ, ਵਿਜ਼ਿਟ ਕਰਦੇ ਨੇ, ਬਹੁਤ ਐਪਰੀਸ਼ੀਏਟ ਵੀ ਕਰਕੇ ਜਾਂਦੇ ਨੇ ਅਤੇ ਮਤਲਬ ਸਾਨੂੰ ਫਿਰ ਖੁਸ਼ੀ ਹੁੰਦੀ ਹੈ ਵੀ ਚਲੋ ਡਾਕਟਰਸ ਵੱਲੋਂ ਐਪਰੀਸ਼ੀਏਸ਼ਨ ਮਿਲਣਾ ਇੱਕ ਬਹੁਤ ਵੱਡੀ ਗੱਲ ਹੁੰਦੀ ਆ, ਕਿਉਂਕਿ ਡਾਕਟਰਸ ਨੂੰ ਸਾਰਾ ਕੁਛ ਪਤਾ ਹੁੰਦਾ ਜਿਹੜੇ ਕਿ ਉਸ ਫੀਲਡ ਦੇ ਨੇ।
ਹੂੰ
ਸਾਨੂੰ ਲੱਗਦਾ ਵੀ ਵਧੀਆ ਕੰਮ ਕੀਤਾ ਅਸੀਂ।
ਖਰਚਾ ਕਿੰਨਾ ਕੁ ਆ ਜਾਂਦਾ ਜੇ ਆਪਾਂ ਇੱਕ ਬੱਕਰੀ ਦੀ ਗੱਲ ਕੀਤੀ ਆਪਾਂ? ਬੇਸ਼ੱਕ ਜੇ ਕਿਸੇ ਨੂੰ ਕੋਈ ਸ਼ੌਂਕ ਹੈ, ਤੁਹਾਨੂੰ ਤੁਹਾਡੇ ਫਾਰਮ 'ਤੇ ਵਿਜ਼ਿਟ ਕੀਤਾ ਕਿਸੇ ਨੇ ਵੀ ਹਾਂ ਮੇਰੇ ਮਨ ਦੇ ਵਿੱਚ ਆ ਗਿਆ ਯਾਰ ਮੈਂ ਵੀ ਬੱਕਰੀ ਰੱਖਣੀ ਹੈ, ਇੱਕ ਬੱਕਰੀ ਲੈ ਲਈ, ਉਸ ਦੇ ਉੱਪਰ ਕਿੰਨਾ ਕੁ ਪ੍ਰੋਸੈਸ ਹੁੰਦਾ ਹੈ, ਕਿੰਨਾ ਕੁ ਜਿਹੜਾ ਖਰਚਾ ਆ ਜਾਂਦਾ, ਕੋਈ ਥੋੜ੍ਹੀ ਜਾਣਕਾਰੀ ਸਾਂਝੀ ਕਰੋ। ਤੁਸੀਂ ਸਾਰੀ ਇਹ ਜਿਹੜੀ ਜਾਣਕਾਰੀ ਹੈ ਕੋਈ ਤੁਸੀਂ ਪੜ੍ਹੀ ਹੈ ਜਾਂ ਫਿਰ ਤੁਹਾਡੇ ਕੋਲ ਜਿਹੜਾ ਪ੍ਰੈਕਟੀਕਲ ਕਰ ਕਰਕੇ ਜਿਹੜਾ ਇਹ ਸਾਰੀ ਨੌਲੇਜ ਆਈ ਹੈ? ਕਿਉਂਕਿ ਜ਼ਿਆਦਾਤਰ ਕਿਸਾਨ ਜਿਹੜੇ ਹੁੰਦੇ ਨੇ ਜਿਹੜਾ ਇਸ ਫਾਰਮ ਧੰਦੇ ਦੇ ਨਾਲ ਜੁੜੇ ਹੁੰਦੇ ਨੇ, ਤਾਂ ਕੀ ਹੁੰਦਾ ਫਾਰਮਿੰਗ ਦਾ ਜਿਹੜਾ ਇੱਕ ਵਿਸ਼ੇਸ਼ ਤੌਰ 'ਤੇ ਕੈਂਪ ਲੱਗਦਾ, ਉਹ ਸਰਕਾਰ ਜਿਹੜਾ ਹੈ ਉਸਨੂੰ ਜਿਹੜਾ ਹੈ ਔਰਗਨਾਈਜ਼ ਕਰਾਉਂਦੀ ਹੈ। ਤੁਸੀਂ ਜਿਹੜਾ ਉਹ ਉਹਦੇ ਵਿੱਚ ਜਾ ਕੇ ਸਿੱਖਦੇ ਹੋ ਜਾਂ ਫਿਰ ਤੁਸੀਂ ਜਿਹੜਾ ਪ੍ਰੈਕਟੀਕਲ ਕਰਕੇ ਤੁਹਾਡੇ ਕੋਲ ਆ ਸਾਰੀ ਨੌਲੇਜ ਆਈ ਹੈ ਇਹ?
ਸਨਮਾਨ ਦੀ ਗੱਲ ਕੀਤੀ ਹੈ, ਕਹਿੰਦੇ ਜਦੋਂ ਕੋਈ ਇਨਸਾਨ ਕੋਈ ਚੰਗਾ ਕੰਮ ਕਰਦਾ ਨਾ ਤਾਂ ਉਹਦੀ ਵਾਹ ਵਾਹ ਬਹੁਤ ਹੋ ਜਾਂਦੀ ਹੈ। ਉਸ ਤੋਂ ਬਾਅਦ ਕਹਿੰਦੇ ਉਹਦੇ ਕੋਲ ਜਿਹੜਾ ਸਨਮਾਨ ਦੀਆਂ ਜਿਹੜਾ ਪੂਰੀ ਝੜੀ ਲੱਗ ਜਾਂਦੀ ਹੈ। ਤੁਹਾਨੂੰ ਕਿਸੇ ਨੇ ਕੋਈ ਅਜੇ ਤੱਕ ਸਨਮਾਨ ਕੀਤਾ, ਕੋਈ ਸਰਕਾਰੀ ਡਿਪਾਰਟਮੈਂਟ ਦੀ ਗੱਲ ਕੀਤੀ ਜਾਵੇ ਜਾਂ ਕੋਈ ਪ੍ਰਾਈਵੇਟ ਸੰਸਥਾਵਾਂ ਦੀ ਗੱਲ ਕੀਤੀ ਜਾਵੇ ਕੋਈ?
ਹਾਂਜੀ ਸਰ, ਸਾਨੂੰ ਮੈਨੂੰ ਜਿਵੇਂ ਮੈਂ ਅੱਜ ਤੋਂ ਤਕਰੀਬਨ ਦੋ ਸਾਲ ਪਹਿਲਾਂ ਜਿਹੜੇ ਸਾਡੇ ਡੀ ਸੀ ਮੈਮ ਸੀ ਸ਼੍ਰੀਮਤੀ ਸਾਕਸ਼ੀ ਸਾਹਨੀ ਜੀ, ਉਹਨਾਂ ਨੇ ਇੱਕ ਸਟਾਰਟਅਪ ਜਿਵੇਂ ਇੱਕ ਰਨ ਕੀਤਾ ਸੀ ਫਿਊਚਰ ਟਾਈਕੂਨਸ ਨਾਮ ਦਾ, ਭਵਿੱਖ ਦੇ ਕਾਰੋਬਾਰੀ।
ਫਿਊਚਰ, ਹਾਂ, ਜਿਹਦੇ ਵਿੱਚ ਕੋਈ ਵੀ ਜਿਹੜਾ ਕੋਈ ਇਨਸਾਨ ਹੈ, ਕੋਈ ਚੰਗਾ ਕੋਈ ਆਪਣਾ ਵਿਲੱਖਣ ਕੰਮ ਕਰ ਰਿਹਾ ਤਾਂ ਉਹਨਾਂ ਨੂੰ ਜਿਹੜਾ ਸਨਮਾਨ ਕੀਤਾ ਜਾਂਦਾ ਹੈ।
ਹੂੰ ਹਾਂਜੀ, ਉਹਦੇ ਵਿੱਚ ਇੱਕ ਉਹ ਕੰਪੀਟੀਸ਼ਨ ਟਾਈਪ ਸੀ ਜਿਸ 'ਚ ਸਭ ਤੋਂ ਬੈਸਟ ਆਈਡੀਆਜ਼ ਚੂਜ਼ ਕਰਨੇ ਸੀ ਅਤੇ ਉਹਨਾਂ ਨੂੰ ਫਿਰ ਉਹਨਾਂ ਨੇ ਕੈਸ਼ ਪ੍ਰਾਈਜ਼ ਦੇਣਾ ਸੀ। ਤਾਂ ਮੈਂ ਵੀ ਉਸ 'ਚ ਰਜਿਸਟ੍ਰੇਸ਼ਨ ਕਰਵਾਈ ਆਪਣੀ। ਮੇਰਾ ਟੋਪਿਕ ਸੀ ਵੀ ਸਾਨਨ ਬਰੀਡ ਨੂੰ ਲੈ ਕੇ Goat farming ਦਾ ਬਿਜ਼ਨਸ, ਜੋ ਕਿ ਸਿਰਫ ਦੁੱਧ 'ਤੇ ਬੇਸਡ ਹੈ, ਮੀਟ 'ਤੇ ਨਹੀਂ ਬੇਸਡ।
ਹੂੰ
ਤਾਂ ਮੈਂ ਉਸ ਕੰਸੈਪਟ ਨੂੰ ਲੈ ਕੇ ਅੱਗੇ ਵਧੀ, ਤਾਂ ਉਸਦੇ ਵਿੱਚ ਫੋਰ ਹੰਡਰਡ ਏਟੀਨ ਕੈਂਡੀਡੇਟ ਸੀ, ਜਿਸ 'ਚ ਬਹੁਤ ਵੱਡੇ ਵੱਡੇ ਮਤਲਬ ਡਾਕਟਰਸ ਵੀ ਸੀ, ਰਿਟਾਇਰਡ ਪ੍ਰਿੰਸੀਪਲਸ, ਮਤਲਬ ਬਹੁਤ ਵੱਡੇ ਵੱਡੇ ਲੋਕ ਸੀ। ਪਰ ਫਿਰ ਵੀ ਉਹਨਾਂ ਦੇ ਵਿੱਚੋਂ ਮੈਨੂੰ ਫਸਟ ਪ੍ਰਾਈਜ਼ ਮਿਲਿਆ, ਮੈਨੂੰ ਫਿਫਟੀ ਵਨ ਥਾਊਸੈਂਡ ਦਾ ਕੈਸ਼ ਪ੍ਰਾਈਜ਼ ਵੀ ਮਿਲਿਆ ਅਤੇ ਡੀ ਸੀ ਮੈਮ ਵੱਲੋਂ ਐਪਰੀਸੀਏਸ਼ਨ। ਇੱਕ ਹੋਰ ਗੱਲ ਵੀ, ਜਿਹੜਾ ਆਪਣਾ ਡੀ ਸੀ ਆਫਿਸ ਹੈ, ਡੀ ਸੀ ਮੈਮ ਦੇ ਕਮਰੇ ਦੇ ਬਾਹਰ ਮੇਰੀ ਫੋਟੋ ਲੱਗੀ ਹੋਈ ਹੈ, ਜਿਸ ਜਿਸ ਵਿੱਚ ਪਟਿਆਲੇ ਦੇ ਪੰਜ ਬੱਚਿਆਂ ਦੀ ਫੋਟੋ ਲੱਗੀ ਹੈ, ਉਹਦੇ ਵਿੱਚ ਮੇਰੀ ਇੱਕ ਫੋਟੋ ਲੱਗੀ ਹੋਈ ਹੈ।
ਹੂੰ ਓਕੇ, ਮਾਣ ਮਹਿਸੂਸ ਹੁੰਦਾ ਜਦੋਂ ਡੀ ਸੀ ਆਫਿਸ ਦੇ ਅੰਦਰ ਐਂਟਰੀ ਕਰਦੇ ਹੋ ਵੀ ਹਾਂ ਉਹ ਦੋ ਚਿਹਰੇ ਨੇ ਜਿਨ੍ਹਾਂ ਨੂੰ ਸਨਮਾਨ ਕੀਤਾ। ਜਦੋਂ ਡੀ ਸੀ ਆਫਿਸ ਐਂਟਰੀ ਕਰਦੇ ਹੋ ਤਸਵੀਰ ਤੁਹਾਡੀ ਦਿਖਦੀ ਹੈ ਤਾਂ ਕਿੱਦਾਂ ਫੀਲਿੰਗ ਫੀਲਿੰਗ ਆਉਂਦੀ ਹੈ ਤੁਹਾਨੂੰ?
ਉਹ ਵਾਲੀ ਫੀਲਿੰਗ ਤਾਂ ਵਧੀਆ ਹੁੰਦੀ ਆ, ਪਰ ਉਸ ਤੋਂ ਵਧੀਆ ਫੀਲਿੰਗ ਉਹ ਹੁੰਦੀ ਹੈ ਵੀ ਜਦੋਂ ਤੁਹਾਡੇ ਸਕੂਲ ਦੇ ਪ੍ਰਿੰਸੀਪਲ ਸਰ ਜਾ ਕੇ ਆਉਣ, ਉਹ ਤੁਹਾਨੂੰ ਆ ਕੇ ਦੱਸਣ, ਟੀਚਰਸ ਜਾ ਕੇ ਆਉਣ, ਈਵਨ ਕਿ ਬੱਚੇ ਜਾ ਕੇ ਆਉਣ ਅਤੇ ਉਹ ਕਹਿਣ ਵੀ ਦੀਦੀ ਅਸੀਂ ਤੁਹਾਨੂੰ ਉੱਥੇ ਦੇਖਿਆ, ਫਿਰ ਉਹ ਵਾਲੀ ਫੀਲਿੰਗ ਜ਼ਿਆਦਾ ਵਧੀਆ ਹੁੰਦੀ।
ਹੂੰ ਚਲੋ ਠੀਕ ਹੈ। ਜੇਕਰ ਕਿਸੇ ਨੇ ਫਾਰ ਇਸ ਧੰਦੇ ਦੇ ਵੱਲ ਆਉਣਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਵੀ ਸਾਡੇ ਜਿਹੜਾ ਫਾਰਮ ਦੇ ਵਿੱਚ ਬਹੁਤ ਲੋਕ ਆਉਂਦੇ ਨੇ, ਉਹਦਾ ਉਹਨਾਂ ਦੇ ਵਿੱਚੋਂ ਬਹੁਤ ਚਿਹਰੇ ਤਾਂ ਲੜਕੀਆਂ ਦੇ ਵੀ ਹੋਣਗੇ, ਕਿਉਂਕਿ ਤੁਸੀਂ ਆਪ ਖੁਦ ਜਿਹੜੀ ਲੜਕੀ ਹੋ ਇਸ ਕਾਰੋਬਾਰ ਦੇ ਨਾਲ ਜਿਹੜਾ ਜੁੜੇ ਹੋਏ ਹੋ। ਜੇਕਰ ਕੋਈ ਕਾਰੋਬਾਰ ਕਰਨਾ ਚਾਹੁੰਦਾ ਹੈ ਤਾਂ ਉਹਦਾ ਕੀ ਪ੍ਰੋਸੈਸ ਹੋਵੇਗਾ, ਕਿਵੇਂ ਉਹ ਕਰ ਕਰ ਸਕਦਾ ਉਸਨੂੰ?
ਅੱਛਾ, ਤੁਸੀਂ ਯਾਨੀ ਕਿ ਕਲਾਸਾਂ ਲਗਾਉਂਦੇ ਹੋ ਜਿਹਨੂੰ ਟ੍ਰੇਨਿੰਗ ਦੀਆਂ, ਮਤਲਬ
ਹਾਂਜੀ, ਇਸ ਨੂੰ
ਪੜ੍ਹਾਈ ਵੀ ਮੈਨੂੰ ਲੱਗਦਾ ਤੁਸੀਂ ਬਿਲਕੁਲ ਨਾਲ ਕਰ ਰਹੇ ਹੋ। ਫਿਰ ਕਿਵੇਂ ਮੈਨੇਜ ਕਰਦੇ ਹੋ ਪੜ੍ਹਾਈ ਦੇ ਨਾਲ, ਕਿਉਂਕਿ ਸਕੂਲ ਦੇ ਵਿੱਚ ਜਦੋਂ ਤੁਸੀਂ ਕਾਲਜ ਦੇ ਵਿੱਚ ਜਾਂਦੇ ਹੋ, ਕਿਹੜੀ ਸਭ ਤੋਂ ਪਹਿਲਾਂ ਦੱਸੋ ਕਿਹੜੀ ਪੜ੍ਹਾਈ ਕਿਹੜੀ ਕਰ ਰਹੇ ਹੋ ਤੁਸੀਂ? ਹੂੰ, ਠੀਕ ਹੈ। ਅੱਜ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਕਿਉਂਕਿ ਜ਼ਿਆਦਾਤਰ ਨਾ ਲੜਕੀਆਂ ਹੁੰਦੀਆਂ ਨੇ ਅੱਜ ਵੀ ਹਾਂ ਪੜ੍ਹਾਈ ਕਰ ਲਈ, ਆਈਲੈਟਸ ਕਰ ਲਈ ਜਾਂ ਪੀ ਟੀ ਏ ਕਰ ਲਈ ਜਾਂ ਫਿਰ ਇੱਦਾਂ ਦੇ ਜਿਹੜਾ ਕੋਰਸ ਹੁੰਦੇ ਨੇ ਉਹ ਕਰਕੇ ਵੀ ਹਾਂ ਮਾਪਿਆਂ ਨੂੰ ਕਹਿ ਦਿੰਦੇ ਵੀ ਹਾਂ ਵੀ ਮੈਂ ਤਾਂ ਹੁਣ ਬਾਹਰ ਜਾਣਾ, ਅਮਰੀਕਾ ਜਾਣਾ, ਕੈਨੇਡਾ ਜਾਣਾ।
ਹੂੰ
ਕਿ ਮਨ ਦੇ ਵਿੱਚ ਕੋਈ ਚਾਅ ਵੀ ਹੈਗਾ ਵੀ ਬਾਹਰ ਵਿਦੇਸ਼ਾਂ ਦੇ ਵਿੱਚ ਜਾ ਕੇ ਕਿ ਇੱਦਾਂ ਦਾ ਕਾਰੋਬਾਰ ਕਰੀਏ, ਕੋਈ ਹੋਰ ਵੱਡਾ ਨਾਮ ਹੋ ਜਾਵੇ ਸਾਡਾ?
ਹਾਂਜੀ, ਜਿਵੇਂ ਹੁਣ ਅਸੀਂ ਇਹ ਬਿਜ਼ਨਸ ਨੂੰ ਅੱਗੇ ਵਧਾ ਰਹੇ ਹਾਂ, ਤਾਂ ਜਿਵੇਂ ਹੁਣ ਅਗਰ ਸਾਨੂੰ ਬਾਹਰ ਜਾਣ ਦਾ ਮੌਕਾ ਮਿਲੇ ਤਾਂ ਅਸੀਂ ਜ਼ਰੂਰ ਜਾਵਾਂਗੇ, ਮਤਲਬ ਕਿਉਂਕਿ ਬਾਹਰਲੇ ਦੇਸ਼ ਦੀ ਜਿਹੜੀ ਬਰੀਡ ਹੈ ਅਸੀਂ ਉਸ 'ਤੇ ਵਰਕ ਕਰ ਰਹੇ ਹਾਂ, ਤਾਂ ਓਬਵੀਅਸਲੀ ਬਾਹਰਲੇ ਦੇਸ਼ਾਂ 'ਚ ਸਾਨੂੰ ਕੁਛ ਸਿੱਖਣ ਨੂੰ ਮਿਲੇਗਾ, ਤਾਂ ਅਸੀਂ ਜ਼ਰੂਰ ਉਹ ਸਿੱਖਣ ਜਾਵਾਂਗੇ।
ਕਿਹੜੀ ਬਰੀਡ ਜਿਹੜੀ ਤੁਹਾਡੇ ਕੋਲ ਬਰੀਡ ਆ, ਉਹ ਕਿਹੜੀ ਕੰਟਰੀ ਦੇ ਵਿੱਚ ਹੈ ਜਿੱਥੇ ਤੁਸੀਂ ਜਾਣਾ ਪਸੰਦ ਕਰ ਰਹੇ ਹੋ? ਜਿਹੜੀ ਉਹ ਟ੍ਰੇਨਿੰਗ ਹੈ ਉਹ ਵਿਦੇਸ਼ਾਂ ਦੇ ਵਿੱਚ ਦਿੱਤੀ ਜਾ ਰਹੀ ਹੈ, ਉਹ ਕਿਹੜੀ ਕਿਹੜੀ ਕੰਟਰੀ ਕਿਹੜੀ ਹੈ ਉਹ?
ਐਕਚੁਅਲੀ ਜਿਹੜੀ ਸਾਡੀ ਬਰੀਡ ਆ ਸਾਨਨ ਬਰੀਡ, ਉਹ ਸਵਿਟਜ਼ਰਲੈਂਡ ਦੀ ਬਰੀਡ ਹੈ। ਤਾਂ ਉੱਥੇ ਜਿਹੜੇ ਸਵਿਟਜ਼ਰਲੈਂਡ ਹੈ, ਉੱਥੇ ਜਿਹੜੀ ਸਾਨਨ ਹੈ ਉਹਦੀ ਪਿਓਰ ਬਲੱਡ ਲਾਈਨ, ਮਤਲਬ ਓਰੀਜਨਲ ਸਾਨਨ ਮਿਲਦੀ ਹੈ।
ਹੂੰ
ਤਾਂ ਅਸੀਂ ਉੱਥੇ ਜਾ ਕੇ ਇੱਕ ਵਾਰ ਜ਼ਰੂਰ ਦੇਖਣਾ ਚਾਹਵਾਂਗੇ ਵੀ ਉਹਦੇ ਕੀ ਕਰੈਕਟਰਿਸਟਿਕਸ ਹੈ, ਉਹਦੀ ਮਿਲਕ ਪ੍ਰੋਡਕਸ਼ਨ ਕਿੰਨੀ ਹੈ, ਉਹਦਾ ਬੋਡੀ ਸਟਰਕਚਰ ਕੈਸਾ ਹੈ। ਬਹੁਤ ਕੁਛ ਚੀਜ਼ਾਂ ਹੁੰਦੀਆਂ ਨੇ, ਉਹ ਜ਼ਰੂਰ ਦੇਖਣਾ ਚਾਹਵਾਂਗੇ।
ਹੂੰ ਅੱਛਾ, ਖਾਣਾ ਖੂਣਾ ਦਾ ਵੀ ਕੋਈ ਹੁੰਦਾ ਵੀ ਹਾਂ ਇਹਨਾਂ ਨੂੰ ਇਹ ਖਾਣਾ ਦੇਣਾ, ਕੋਈ ਅਲੱਗ ਜਾਂ ਕੋਈ ਫੀਡ ਵਗੈਰਾ ਕੋਈ ਅਲੱਗ ਹੁੰਦੀ ਇਹਨਾਂ ਦੀ? ਕਿਉਂਕਿ ਜਿਸ ਤਰ੍ਹਾਂ ਗਾਵਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਤਾਂ ਇੱਕੋ ਹੀ ਚਾਰਾ ਹੁੰਦਾ, ਜਾਂ ਆਪਾਂ ਹਰਾ ਚਾਰਾ ਪਾਤਾ ਜਾਂ ਸੁੱਕਾ ਚਾਰਾ ਪਾਤਾ, ਤਾਂ ਇਹਨਾਂ ਦਾ ਕੋਈ ਅਲੱਗ ਵੀ ਵੱਖਰੀ ਕੋਈ ਫੀਡ ਹੁੰਦੀ ਹੈ ਇਹਨਾਂ ਦੀ ਕੋਈ?
ਹੂੰ ਜੇਕਰ ਆਪਾਂ ਕਮਰਸ਼ੀਅਲ ਲੈਵਲ 'ਤੇ ਗੱਲ ਕਰੀਏ, ਜਿਵੇਂ ਹੁਣ ਅਸੀਂ ਫਾਰਮ ਚਲਾ ਰਹੇ ਹਾਂ, ਤਾਂ ਫਾਰਮ ਦੇ ਵਿੱਚ ਇਹਨਾਂ ਨੂੰ ਪ੍ਰੋਪਰ ਨਿਊਟ੍ਰੀਸ਼ੀਅਸ ਡਾਈਟ ਦੇਣੀ ਪੈਂਦੀ ਹੈ ਅਤੇ ਉਹਦੇ ਵਿੱਚ ਜਿਵੇਂ ਹਰਾ ਚਾਰਾ ਆਉਂਦਾ, ਸੁੱਕਾ ਚਾਰਾ ਆਉਂਦਾ, ਉਸ 'ਚ ਥੋੜ੍ਹੀ ਕੰਸਨਟਰੇਟ ਫੀਡ ਆਉਂਦੀ ਹੈ, ਪਾਣੀ ਆਉਂਦਾ ਅਤੇ ਹੋਰ ਜਿਹੜੇ ਮਿਨਰਲ ਵਿਟਾਮਿਨਸ ਚਾਹੀਦੇ ਹੁੰਦੇ ਨੇ ਅਲੱਗ ਤੋਂ, ਉਹ ਆਉਂਦੇ ਹੁੰਦੇ ਨੇ, ਤਾਂ ਉਹ ਅਸੀਂ ਬੈਲੈਂਸ ਕਰਕੇ ਇਹਨਾਂ ਨੂੰ ਦਿੰਦੇ ਹਾਂ।
ਹੂੰ
ਅਗਰ ਜਿਵੇਂ ਅਸੀਂ ਘਰ ਦੇ ਵਿੱਚ ਰੱਖੀ ਸੀ, ਘਰ ਦੇ ਵਿੱਚ ਸਿਰਫ ਇਹਨਾਂ ਨੂੰ ਇੱਕ ਹਰਾ ਚਾਰਾ ਦਿੰਦੇ ਹੁੰਦੇ ਸੀ, ਬਾਕੀ ਜੋ ਵੀ ਕਿਚਨ 'ਚ ਜਿਵੇਂ ਸਬਜ਼ੀਆਂ ਵਗੈਰਾ ਬਚ ਗਿਆ, ਉਹ ਦਿੰਦੇ ਹੁੰਦੇ ਸੀ।
ਤੇ ਫਿਰ ਗਰਮੀ ਦੇ ਵਿੱਚ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ, ਕਿਉਂਕਿ ਬਚਾਅ ਵੀ ਰੱਖਣਾ ਬੜਾ ਪੈਂਦਾ ਹੋਊਗਾ, ਫਿਰ ਤੁਸੀਂ ਉਸ ਦਾ ਕਿਵੇਂ ਜਿਹੜਾ ਮੇਨਟੇਨ ਕਰਦੇ ਹੋ? ਕਿਉਂਕਿ ਇੰਨੀਆਂ ਬੱਕਰੀਆਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਰੱਖੀਆਂ ਹੋਈਆਂ ਨੇ, ਤਾਂ ਗਰਮੀ ਫਿਰ ਕਿਵੇਂ ਉਹਦਾ ਉਹਨੂੰ ਐਕਸੈਪਟ ਕਰਦੇ ਹੋ ਬੱਕਰੀਆਂ ਨੂੰ?
ਜੇਕਰ ਆਪਾਂ ਮੱਝ ਦੇ ਨਾਲ ਕੰਪੈਰੀਜ਼ਨ ਕਰੀਏ, ਜੇ ਮਾਰਕੀਟ ਤੋਂ ਦੁੱਧ ਲੈ ਕੇ ਆਉਂਦੇ ਹਾਂ ਆਪਾਂ ਤਾਂ ਪੰਜਾਹ ਰੁਪਏ, ਸੱਠ ਰੁਪਏ ਕਿਲੋ ਮਿਲਦਾ, ਤਾਂ ਇਹ ਇਹਨਾਂ ਦਾ ਦੁੱਧ ਤਾਂ ਇਹਨਾਂ ਦਾ ਦੁੱਧ ਦਾ ਕਿੰਨਾ ਰੇਟ ਦਾ ਫਰਕ ਹੁੰਦਾ?
ਜਿਹੜਾ ਬੱਕਰੀਆਂ ਦਾ ਦੁੱਧ ਆ ਜੀ, ਉਹ ਅਸੀਂ ਜਿਹੜਾ ਵੇਚਦੇ ਹਾਂ ਉਹ ਚਾਰ ਸੌ ਰੁਪਏ ਲੀਟਰ ਵੇਚਦੇ ਹਾਂ। ਬਾਕੀ ਤੁਹਾਨੂੰ ਮਤਲਬ ਹੋਰ ਰੇਟ ਦੇ ਵਿੱਚ ਡਿਫਰੈਂਸ ਮਿਲ ਸਕਦਾ, ਕਿਉਂਕਿ ਅਸੀਂ ਜਿਹੜੇ ਬੱਕਰੀਆਂ ਨੇ ਉਹ ਸਟੋਲ ਫੀਡਿੰਗ 'ਤੇ ਰੱਖੀਆਂ ਹੋਈਆਂ ਪ੍ਰੋਪਰ ਫਾਰਮ ਦੇ ਵਿੱਚ। ਮਗਰ ਆਪਾਂ ਵੈਸੇ ਕੰਪੈਰੀਜ਼ਨ ਨਹੀਂ ਕਰਨਾ ਚਾਹੀਦਾ, ਕਿਉਂਕਿ ਜਿਹੜਾ ਮਾਰਕੀਟ 'ਚ ਦੁੱਧ ਮਿਲ ਰਿਹਾ ਆਪਾਂ ਨੂੰ ਨਹੀਂ ਪਤਾ ਵੀ ਉਹ ਪਿਓਰ ਹੈ ਜਾਂ ਫਿਰ ਟੀਕੇ ਲਾ ਕੇ ਚੋਇਆ ਹੋਇਆ ਜਾਂ ਫਿਰ ਮਿਕਸ ਹੈ। ਅੱਜ ਕੱਲ੍ਹ ਆਪਾਂ ਇੰਨੀਆਂ ਖਬਰਾਂ ਪੜ੍ਹਦੇ ਹਾਂ ਵੀ ਈਵਨ ਅੱਜ ਕੱਲ੍ਹ ਤਾਂ ਸ਼ੈਂਪੂ ਤੋਂ ਵੀ ਦੁੱਧ ਬਣਨ ਲੱਗ ਗਿਆ, ਆਪਾਂ ਸਾਰੇ ਹੀ ਜਾਣਦੇ ਹਾਂ।
ਹੂੰ
ਪਰ ਬੱਕਰੀ ਇੱਕ ਐਸਾ ਪਸ਼ੂ ਹੈ ਜਿਸ ਨੂੰ ਟੀਕੇ ਲਾ ਕੇ ਦੁੱਧ ਨਹੀਂ ਚੋਇਆ ਜਾ ਸਕਦਾ।
ਹੂੰ
ਅਗਰ ਤੁਸੀਂ ਟੀਕੇ ਲਾਉਂਗੇ ਤਾਂ ਉਹ ਉਹਦੀ ਡੈਥ ਹੋ ਜਾਏਗੀ।
ਤੇ ਫਿਰ ਆਮ ਜਿਹੜੇ ਆਮ ਲੋਕ ਆਪਾਂ ਧਾਰਨਾ ਬਣੀ ਹੋਈ ਆ ਵੀ ਹਾਂ ਵੀ ਜਿਹੜਾ ਬੱਕਰੀ ਦਾ ਦੁੱਧ ਹੈ, ਸਾਨੂੰ ਜਿਹੜਾ ਕੋਈ ਬਿਮਾਰੀ ਲੱਗ ਜਾਂਦੀ ਹੈ ਤਾਂ ਪੀਣਾ ਚਾਹੀਦਾ, ਵੀ ਅਦਰਵਾਈਜ਼ ਰੂਟੀਨ ਦੇ ਵਿੱਚ ਦੁੱਧ ਨਹੀਂ ਪੀਣਾ ਚਾਹੀਦਾ। ਵੀ ਜ਼ਿਆਦਾਤਰ ਲੋਕ ਤਾਂ ਮੱਝ ਦਾ ਜਾਂ ਗਾਂ ਦਾ ਦੁੱਧ ਪੀਂਦੇ ਨੇ, ਬੱਕਰੀ ਦਾ ਜਾਂ ਤਾਂ ਲੋਕ ਪੀਂਦੇ ਨੇ ਜੇਕਰ ਕਿਸੇ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ ਤਾਂ ਪੀਂਦੇ ਨੇ।
ਸਰ, ਆਪਾਂ ਇਹ ਗੱਲ ਨਹੀਂ ਸੋਚਦੇ ਕਿ ਅਗਰ ਆਪਾਂ ਨੂੰ ਕੋਈ ਬਿਮਾਰੀ ਲੱਗਦੀ ਹੈ, ਆਪਾਂ ਬੱਕਰੀ ਦੇ ਦੁੱਧ ਵੱਲ ਭੱਜਦੇ ਹਾਂ। ਡੇਂਗੂ ਹੀ ਸਪੋਜ਼ ਕਰ ਲਈਏ, ਤਾਂ ਆਪਾਂ ਉਹ ਬਿਮਾਰੀ ਤੋਂ ਹੀਲ ਹੋ ਜਾਂਦੇ ਹਾਂ, ਆਪਣੀ ਉਹ ਬਿਮਾਰੀ ਖਤਮ ਹੋ ਜਾਂਦੀ ਹੈ। ਤਾਂ ਆਪਾਂ ਇਹ ਕਿਉਂ ਨਹੀਂ ਸੋਚਦੇ ਵੀ ਅਗਰ ਆਪਾਂ ਰੂਟੀਨ ਦੇ ਵਿੱਚ ਯੂਜ਼ ਕਰਾਂਗੇ ਤਾਂ ਆਪਾਂ ਨੂੰ ਉਹ ਬਿਮਾਰੀ ਲੱਗੇ ਹੀ ਨਹੀਂ। ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਕਿ ਨੋਰਮਲ ਆਪਾਂ ਅਗਰ ਰੋਜ਼-ਰੋਜ਼ ਪੀਏ ਤਾਂ ਕੋਈ ਪ੍ਰੋਬਲਮ, ਸਾਨੂੰ ਸਾਢੇ ਚਾਰ ਸਾਲ ਹੋ ਗਏ ਪੀਂਦੇ ਨੂੰ, ਈਵਨ ਕਿ ਸਾਨੂੰ ਹਾਲੇ ਖਾਂਸੀ ਜ਼ੁਕਾਮ ਕੁਛ ਨਹੀਂ ਹੋਇਆ।
ਹੂੰ ਹੂੰ ਹੂੰ
ਜਿਹੜੀ ਇੱਕ ਸਾਇੰਟੀਫਿਕ ਜਿਹੜੀ ਸਾਇੰਸ ਹੁੰਦੀ ਹੈ ਨਾ, ਬਹੁਤ ਰਿਸਰਚ ਕਰਦੀ ਹੈ। ਨੇ ਰਿਸਰਚ ਕੀਤਾ ਕਿ ਸਭ ਤੋਂ ਜ਼ਿਆਦਾ ਪ੍ਰੋਟੀਨ ਗੋਟ ਮਿਲਕ 'ਚ ਹੁੰਦਾ।
ਹੂੰ
ਗੋਟ ਮਿਲਕ ਨੂੰ ਪ੍ਰੋਟੀਨ ਦਾ ਪਾਵਰ ਹਾਊਸ ਕਿਹਾ ਜਾਂਦਾ ਹੈ ਅਤੇ ਨਾਲ ਹੀ ਇਹਦੇ ਵਿੱਚ ਇਮਿਊਨਿਟੀ ਬੂਸਟਰ ਜਿਹੜੇ ਹੁੰਦੇ ਨੇ ਮਿਨਰਲਸ, ਉਹ ਹੁੰਦੇ ਨੇ, ਤਾਂ ਇਮਿਊਨਿਟੀ ਬੂਸਟ ਹੁੰਦੀ ਹੈ।
ਹੂੰ
ਈਵਨ ਕਿ ਹੁਣ ਤਾਂ ਸਾਡੇ ਤੋਂ ਕਾਫੀ ਕਸਟਮਰਸ ਆਪਣੇ ਬੱਚਿਆਂ ਵਾਸਤੇ ਰੋਜ਼-ਰੋਜ਼ ਲੈ ਕੇ ਜਾਂਦੇ ਨੇ ਪਾਈਆ ਫਰੈਸ਼ ਅਤੇ ਉਹਨਾਂ ਨੂੰ ਪਿਲਾਉਂਦੇ ਨੇ ਅਤੇ ਫਿਰ ਸਾਨੂੰ ਰਿਜ਼ਲਟ ਵੀ ਦੱਸਦੇ ਨੇ। ਤੁਸੀਂ ਇਹ ਆਪਣੀ ਸਿਰਫ ਇੱਕ ਸੋਚ ਹੀ ਹੈ ਕਿ ਬੱਕਰੀ ਦਾ ਦੁੱਧ ਰੋਜ਼ ਪੀਣ ਨਾਲ ਤੁਹਾਨੂੰ ਕੋਈ ਤੁਸੀਂ ਮਤਲਬ ਤੁਹਾਨੂੰ ਹੈਵੀ ਹੋ ਜਾਏਗਾ ਜਾਂ ਕੁਛ ਹੋਰ ਹੋ ਜਾਏਗਾ। ਨੋਰਮਲ ਮਿਲਕ ਵਾਂਗੂ ਯੂਜ਼ ਕਰੋ।
ਹੂੰ ਜੇ ਕੋਈ ਕੋਈ ਇਸ ਧੰਦੇ ਨਾਲ ਜੁੜਨਾ ਚਾਹੁੰਦਾ ਹੈ ਤਾਂ ਉਹਦੇ ਵਾਸਤੇ ਕੀ ਪ੍ਰੋਸੈਸ ਹੈ, ਜਗ੍ਹਾ ਕਿੰਨੀ ਕੁ ਚਾਹੀਦੀ ਹੈ, ਕਿੰਨੀ ਕੁ ਸਟਾਰਟਿੰਗ ਦੇ ਵਿੱਚ ਕਿੰਨੇ ਕੁ ਜਿਹੜਾ ਉਹ ਗੋਟ ਰੱਖ ਸਕਦਾ?
ਜੇਕਰ ਦਵਾਈਆਂ ਦੀ ਗੱਲ ਕੀਤੀ ਜਾਵੇ, ਕਿਉਂਕਿ ਇਹ ਜਿਹਾ ਕਿਉਂਕਿ ਮੌਸਮ ਵੀ ਚੇਂਜ ਹੁੰਦਾ, ਕਈ ਵਾਰ ਜਿਹੜਾ ਹੈ ਗੋਟਸ ਨੂੰ ਜਿਹੜਾ ਬਿਮਾਰੀ ਵੀ ਲੱਗ ਜਾਂਦੀ ਹੈ ਜਾਂ ਸਮੇਂ-ਸਮੇਂ 'ਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਵੀ ਜਾਂਦੀਆਂ ਨੇ, ਕਿਉਂਕਿ ਜੋ ਮੈਡੀਕਲ ਦੇ ਹਿਸਾਬ ਨਾਲ ਹੁੰਦਾ ਜਾਂ ਜੋ ਇਹਨਾਂ ਦੇ ਜਿਹੜੇ ਡਾਕਟਰ ਸਾਹਿਬਾਨ ਉਹ ਕਹਿੰਦੇ ਨੇ, ਫਿਰ ਉਹ ਕਿਵੇਂ ਜਿਹੜਾ ਤੁਸੀਂ ਪ੍ਰੋਸੈਸ ਕਰਦੇ ਹੋ? ਕਿਹੜੀ ਦਵਾਈ ਹੁੰਦੀ ਹੈ ਕਿ ਟ੍ਰੇਨਿੰਗ ਲੈ ਕੇ ਤੁਸੀਂ ਖੁਦ ਦੇਣੀ ਦਿੰਦੇ ਹੋ ਜਾਂ ਫਿਰ ਡਾਕਟਰ ਸਾਹਿਬਾਨ ਆਉਂਦੇ ਨੇ? ਠੀਕ ਹੈ। ਤੁਸੀਂ ਕਿਹਾ ਵੀ ਜਿਹੜਾ ਮੈਂ ਆਪਣੀ ਮੰਮੀ ਤੋਂ ਟ੍ਰੇਨਿੰਗ ਲਈ ਹੈ, ਸਭ ਤੋਂ ਪਹਿਲਾਂ ਮੰਮੀ ਨੇ ਟ੍ਰੇਨਿੰਗ ਤੁਹਾਨੂੰ ਦਿੱਤੀ ਸੀ ਕਿ ਇਹਨਾਂ ਨੂੰ ਦਿੱਤੀ ਸੀ?
ਉਹਨਾਂ ਨੇ ਇੱਕ ਪ੍ਰੋਪਰ ਟ੍ਰੇਨਿੰਗ ਨਹੀਂ ਦਿੱਤੀ ਸੀ, ਜਿਵੇਂ ਘਰ ਦੇ ਵਿੱਚ ਹੁਣ ਸਿਖਾ ਹੀ ਦਿੰਦੇ ਆ ਵੀ ਤੁਸੀਂ ਐਵੇਂ ਕੱਪੜੇ ਧੋਣੇ ਆ, ਐਵੇਂ ਤੁਸੀਂ ਝਾੜੂ ਪੋਚਾ ਕਰਨਾ, ਨੋਰਮਲੀ ਸਿਖਾ ਦਿੰਦੇ ਆ, ਉਵੇਂ ਹੀ ਸਾਨੂੰ ਸਿਖਾ ਤਾ। ਜਿਵੇਂ ਅਸੀਂ ਹੁਣ ਦੁੱਧ ਕੱਢਣ ਲੱਗੇ ਤਾਂ ਕਹਿੰਦੇ ਦੁੱਧ ਐਂ ਕੱਢਣਾ, ਐਂ ਨਹੀਂ ਕੱਢਣਾ, ਤਾਂ ਮਤਲਬ ਐਵੇਂ ਹੌਲੀ ਹੌਲੀ ਕਰ ਕਰਕੇ ਸਾਨੂੰ ਦੋਹਾਂ ਨੂੰ ਹੀ ਇਕੱਠੇ ਸਿਖਾ ਤਾ ਸੀ।
ਅੱਛਾ, ਯਾਨੀ ਕਿ ਹੁਣ ਸਵੇਰ ਨੂੰ ਤੁਸੀਂ ਜਿਹੜਾ ਤੁਸੀਂ ਦੋਨੇ ਜਿਹੜਾ ਸ- ਪੂਰਾ ਜਿਹੜਾ ਫਾਰਮ ਸਾਂਭਦੇ ਹੋ ਪੂਰਾ?
ਬਿਲਕੁਲ ਜੀ।
ਕਹਿੰਦੇ ਨੇ ਜਿਹੜਾ ਔਰਤਾਂ ਅੱਜ ਕੱਲ੍ਹ ਦੇ ਵੈਸੇ ਤਾਂ ਦੌਰ ਦੇ ਵਿੱਚ ਔਰਤਾਂ ਕਿਸੇ ਗੱਲੋਂ ਘੱਟ ਨਹੀਂ ਹੈ, ਕਿਉਂਕਿ ਕਈ ਵਾਰ ਇਹ ਪਿੰਡਾਂ ਦੇ ਜਿਹੜੇ ਇਲਾਕੇ ਹੈਗੇ ਨਾ, ਉੱਧਰ ਅਜਿਹਾ ਕੰਮ ਬਹੁਤ ਘੱਟ ਦੇਖਣ ਨੂੰ ਮਿਲਦਾ। ਤੁਸੀਂ ਇੱਕ ਔਰਤ ਹੋਣ ਦੇ ਨਾਤੇ ਅਜਿਹਾ ਕੰਮ ਕਰ ਰਹੇ ਹੋ, ਕੀ ਇੱਕ ਵਿਲੱਖਣ ਕੀ ਮੈਸੇਜ ਹੈ ਤੁਹਾਡਾ?
ਜਿਹੜੀਆਂ ਲੇਡੀਜ਼ ਆ ਉਹ ਕੁਛ ਵੀ ਕਰ ਸਕਦੀਆਂ, ਜਿਵੇਂ ਹੁਣ ਅਸੀਂ ਕਰ ਹੀ ਰਹੇ ਹਾਂ, ਉਹਨਾਂ 'ਚ ਬਹੁਤ ਤਾਕਤ ਹੁੰਦੀ ਹੈ, ਬਸ ਸੋਚਣਾ ਇਹ ਹੁੰਦਾ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ। ਜਿਵੇਂ ਅਸੀਂ ਆਪਣਾ ਇੱਕ ਨਿਸ਼ੇ ਸੈੱਟ ਕੀਤਾ ਵੀ ਅਸੀਂ Goat farming ਕਰਨੀ ਹੈ, ਤਾਂ ਅਸੀਂ ਕਰ ਰਹੇ ਹਾਂ, ਤੁਸੀਂ ਵੀ ਕਰ ਸਕਦੇ ਹੋ। ਅਸੀਂ ਮਤਲਬ ਇਹ ਮੈਸੇਜ ਕਦੋਂ ਦੇ ਦੇ ਰਹੇ ਹਾਂ, ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਜਿਵੇਂ ਹੁਣ ਸਾਡੀ ਟ੍ਰੇਨਿੰਗ ਹੈ, ਉਸ 'ਚ ਅਗਰ ਸਿਕਸ ਮੇਲ ਹੈ ਤਾਂ ਉਹਦੇ ਵਿੱਚੋਂ ਮਤਲਬ ਜਿਵੇਂ ਟੈਨ ਹੈ ਤਾਂ ਸਿਕਸ ਮੇਲ ਹੈ ਤਾਂ ਫੋਰ ਫੀਮੇਲ ਹੈ, ਮਤਲਬ ਫੀਮੇਲਸ ਦੀ ਗਿਣਤੀ ਵੱਧ ਰਹੀ ਹੈ, ਤਾਂ ਮਤਲਬ ਫੀਮੇਲਸ 'ਚ ਵੀ ਅਵੇਅਰਨੈਸ ਆ ਰਹੀ ਹੈ।
ਹੂੰ ਹੂੰ ਹੂੰ
ਹੁਣ ਤਾਂ ਸਾਨੂੰ ਫੋਨਸ ਵੀ ਆਉਣ ਲੱਗ ਗਏ, ਜਿਵੇਂ ਲੇਡੀਜ਼ ਕਹਿੰਦੀਆਂ ਵੀ ਅਸੀਂ ਘਰ 'ਚ ਹੁੰਦੇ ਹਾਂ, ਫਰੀ ਹੁੰਦੇ ਹਾਂ, ਵੀ ਅਸੀਂ ਬੱਕਰੀ ਰੱਖ ਸਕਦੇ ਹਾਂ। ਇਹ ਬੱਕਰੀ ਰੱਖਣਾ ਘਰ 'ਚ ਕੋਈ ਇੰਨਾ ਔਖਾ ਨਹੀਂ ਹੈ, ਜਿਵੇਂ ਹੁਣ ਕਿਚਨ ਦਾ ਜਿਹੜਾ ਵੇਸਟ ਹੁੰਦਾ, ਸਬਜ਼ੀਆਂ ਦੇ ਛਿਲਕੇ ਵਗੈਰਾ, ਉਹ ਉਹਦੇ 'ਤੇ ਰਹਿ ਸਕਦੀ ਹੈ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਸਾਨੂੰ ਇੰਨੇ ਸਮੇਂ ਦੇ ਵਿੱਚ ਆਪਣਾ ਸਮਾਂ ਕੀਮਤੀ ਦਿੱਤਾ। ਸੋ ਇਹ ਸਨ ਮੰਨਤ ਤੇ ਏਕਨੂਰ, ਜਿਨ੍ਹਾਂ ਨੇ Goat farming ਦੇ ਵਿੱਚ ਇੰਨਾ ਵੱਡਾ ਜਿਹੜਾ ਨਾਮ ਕਮਾਇਆ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਤੋਂ ਕੋਈ ਔਰਤਾਂ ਨੇ ਜਿਹੜੀਆਂ ਜਾਂ ਕੁੜੀਆਂ ਨੇ ਕੁਝ ਸਿੱਖਣਗੀਆਂ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਨਾਲ ਗੱਲਬਾਤ ਕਰਾਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ। Gurbani, news, music, entertainment show ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਕੰਟੈਂਟ ਵੇਖਣ ਦੇ ਲਈ ਪਲੇ ਸਟੋਰ ਤੋਂ ਹੁਣੇ ਡਾਊਨਲੋਡ ਕਰੋ ਚੜ੍ਹਦੀ ਕਲਾ ਮੀਡੀਆ ਨੈਟਵਰਕ ਐਪ।